ਜਿਵੇਂ ਹੀ ਦੋਸਤੋ ਸਰਦੀਆਂ ਆਉਂਦੀਆਂ ਨੇ ਤੇ ਆਪਣੇ ਨਾਲ ਉਹ ਠੰਡ, ਖਾਂਸੀ, ਜ਼ੁਕਾਮ, ਛਾਤੀ, ਬਲਗਮ ਵਗੈਰਾ ਲੈ ਕੇ ਨਾਲ ਹੀ ਆਉਂਦੀਆਂ ਨੇ। ਤੇ ਪਤਾ ਹੀ ਹੈ ਤੁਹਾਨੂੰ, ਬੱਚਿਆਂ ਨੂੰ ਖਾਂਸੀ ਹੋ ਜਾਂਦੀ ਹੈ, ਠੰਡ ਲੱਗ ਜਾਂਦੀ ਹੈ ਤੇ ਖਾਂਸੀ ਜ਼ੁਕਾਮ ਤਾਂ ਆਮ ਜਿਹੀ ਗੱਲ ਹੈ। ਤੇ ਸਰੀਰ ਹੈ ਜਿਹੜਾ ਉਹ ਗਰਮ ਤਾਸੀਰ ਨੂੰ ਮੰਨਦਾ ਹੈ। ਤੇ ਅੱਜ ਮੈਂ ਤੁਹਾਡੇ ਵਾਸਤੇ ਖਾਂਸੀ, ਜ਼ੁਕਾਮ ਤੇ ਰੇਸ਼ੇ ਦੀ ਇੱਕ ਬਹੁਤ ਹੀ ਵਧੀਆ ਰੈਸਪੀ ਕਹਿ ਲਓ ਜਾਂ ਇਸ ਨੂੰ ਦਵਾਈ ਕਹਿ ਲਓ ਲੈ ਕੇ ਆਇਆ ਹਾਂ, ਜਿਸ ਨੂੰ ਕਹਿੰਦੇ ਨੇ ਵੇਸਣ ਵਾਲਾ ਸ਼ੀਰਾ ਕੁਛ ਜਗ੍ਹਾ ਤੇ, ਤੇ ਪੰਜਾਬ ਦੇ ਵਿੱਚ ਆਪਣੇ ਵੇਸਣ ਦੀ ਲੱਪੀ ਵੀ ਕਹਿੰਦੇ ਨੇ ਤੇ ਇਸ ਨੂੰ ਕੁਛ ਜਗ੍ਹਾ ਤੇ ਵੇਸਣ ਦੀ ਲੇਟੀ ਵੀ ਕਹਿੰਦੇ ਨੇ, ਕਿਉਂਕਿ ਇਹ ਪੀਣ ਤੋਂ ਬਾਅਦ ਸਿੱਧਾ ਬੈੱਡ ਦੇ ਵਿੱਚ ਜਾ ਕੇ ਤੇ ਰਜਾਈ ਲੈ ਕੇ ਸੋਣਾ ਹੀ ਹੁੰਦਾ ਤੇ ਉਸ ਤੋਂ ਬਾਅਦ ਹਵਾ ਨਹੀਂ ਲਵਾਉਣੀ ਹੁੰਦੀ। ਤਾਂ ਆਪਣਾ ਸਵੇਰੇ ਉੱਠਦੇ ਸੀ ਤੇ ਜ਼ੁਕਾਮ ਜ਼ੁਕੂਮ ਸਭ ਕੁਝ ਠੀਕ ਹੋਇਆ ਹੁੰਦਾ ਸੀਗਾ। ਤੇ ਇਸ ਦੀ ਰੈਸਪੀ ਅਸੀਂ ਲੈ ਕੇ ਆਏ ਹਾਂ। ਤੇ ਸਤਿ ਸ੍ਰੀ ਅਕਾਲ ਜੀ, punjabiya da tadka YouTube channel ਵਿੱਚ ਤੁਹਾਡਾ ਸਾਰਿਆਂ ਦਾ ਸ਼ੈਫ ਵਿਸ਼ਨੂੰ ਸਵਾਗਤ ਕਰਦਾ ਜੀ। ਆਓ ਇਸ ਦੀ ਰੈਸਪੀ ਨੂੰ ਜਾਣਦੇ ਹਾਂ। ਵੇਸਣ ਦੀ ਲੱਪੀ ਬਣਾਉਣ ਵਾਸਤੇ ਇੱਥੇ ਮੈਂ 2 ਚਮਚ ਭਰ ਕੇ ਦੇਸੀ ਘਿਓ ਲਏ ਨੇ ਤੇ ਇਹਦੇ ਵਿੱਚ ਮੈਂ 3 ਚਮਚ ਦੇ ਕਰੀਬ ਭਰ ਕੇ, ਇਹ ਮੀਡੀਅਮ ਸਾਈਜ਼ ਦਾ ਚਮਚ ਆ ਜੀ, ਵੇਸਣ ਪਾਵਾਂਗਾ। ਤੇ ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਵੇਸਣ ਦੀ ਲੱਪੀ ਨੂੰ ਪੰਜਾਬੀ ਦੇ ਵਿੱਚ ਕੁਝ ਜਗ੍ਹਾ ਤੇ ਵੇਸਣ ਦੀ ਲੇਟੀ ਵੀ ਕਿਹਾ ਜਾਂਦਾ ਹੈ। ਲੇਟੀ ਮੀਨਜ਼ ਕਿ ਇਸ ਨੂੰ ਲੈ ਕੇ ਤੇ ਫਟਾਫਟ ਤੁਸੀਂ ਬਿਸਤਰੇ ਦੇ ਵਿੱਚ ਹੀ ਵੜਨਾ ਹੈ ਤੇ ਬਾਹਰ ਹਵਾ 'ਚ ਨਹੀਂ ਨਿਕਲਣਾ, ਕਿਉਂਕਿ ਇਹ ਠੰਡ ਦਾ, ਜ਼ੁਕਾਮ ਦਾ, ਖਾਂਸੀ ਦਾ ਇਲਾਜ ਹੈ। ਤਾਂ ਵੇਸਣ ਨੂੰ ਲੈ ਕੇ ਫਟਾਫਟ ਤੁਸੀਂ ਸੋ ਜਾਓ। ਇਸ ਕਰਕੇ ਕੁਝ ਜਗ੍ਹਾ 'ਤੇ ਇਹਨੂੰ ਲੇਟੀ ਵੀ ਕਿਹਾ ਜਾਂਦਾ ਸੀ, ਕੁਝ ਜਗ੍ਹਾ 'ਤੇ ਲੱਪੀ ਕਹਿ ਦਿੰਦੇ ਹੈ, ਕੁਝ ਜਗ੍ਹਾ 'ਤੇ besan ਦਾ ਸ਼ੀਰਾ ਕਹਿ ਦਿੰਦੇ ਹੈ। ਤੇ ਬੱਚਿਆਂ ਨੂੰ ਇਹ ਤੁਸੀਂ ਸਰਦੀਆਂ ਦੇ ਵਿੱਚ ਬਣਾ ਕੇ ਦਿੰਦੇ ਹੋ ਤਾਂ ਬਹੁਤ ਜ਼ਿਆਦਾ ਫਾਇਦਾ ਕਰਦੇ ਆ। ਕਲਰ ਚੇਂਜ ਹੋਣ ਤੱਕ ਆਪਾਂ ਇਸ ਨੂੰ ਭੁੰਨਾਂਗੇ। ਤੇ ਅੱਜ ਆਪਾਂ ਇਹ ਦੁੱਧ ਵਾਲੀ ਬਣਾਵਾਂਗੇ, ਕਿਉਂਕਿ ਪਹਿਲਾਂ ਇੱਕ ਵਾਰੀ ਆਪਾਂ ਇਕੱਲੇ ਬੇਸਨ ਦੀ ਬਣਾ ਚੁੱਕੇ ਹਾਂ ਤੇ ਅੱਜ ਮੈਂ ਤੁਹਾਨੂੰ ਦੁੱਧ ਵਾਲੀ ਬਣਾ ਕੇ ਦਿੰਦਾ। ਡਰਾਈ ਫਰੂਟ ਵਗੈਰਾ ਨਹੀਂ ਪਾਵਾਂਗੇ, ਇਕੱਲਾ ਵੇਸਣ। ਬੜੀ ਜਲਦੀ ਹੋ ਜਾਂਦਾ। ਦੇਖੋ ਕਲਰ ਚੇਂਜ ਹੋ ਗਿਆ। ਇਸ ਨੂੰ ਥੋੜ੍ਹਾ ਕੁ ਡਾਰਕ ਕਰਨਾ ਹੈ ਤਾਂ ਤੁਸੀਂ ਡਾਰਕ ਵੀ ਕਰ ਸਕਦੇ ਹੋ।
ਦੋਸਤੋ, ਸਰਦੀਆਂ ਦੇ ਵਿੱਚ ਇਸ ਤਰ੍ਹਾਂ ਦੇ ਬੱਚਿਆਂ ਨੂੰ ਚੀਜ਼ਾਂ ਜ਼ਰੂਰ ਬਣਾ ਕੇ ਦਿਆ ਕਰੋ, ਜੋ ਕਿ ਬਹੁਤ ਜ਼ਿਆਦਾ ਹੈਲਥੀ ਨੇ। ਉਹ ਤੁਸੀਂ ਦੇਖੋ ਕਿ ਬੇਸਨ ਪੂਰੀ ਤਰ੍ਹਾਂ ਆਪਣਾ ਕਲਰ ਚੇਂਜ ਹੋ ਗਿਆ ਤੇ ਇਸ ਦੇ ਵਿੱਚ ਹੁਣ ਆਪਾਂ ਦੁੱਧ ਮਿਲਾਵਾਂਗੇ, ਕਿਉਂਕਿ ਮੈਂ 3 ਕੱਪ ਬਣਾ ਰਿਹਾ ਤੇ ਮੈਂ 3 ਕੱਪ ਹੀ ਦੁੱਧ ਪਾਵਾਂਗਾ। ਥੋੜ੍ਹਾ ਕੁ ਪਹਿਲਾਂ ਦੁੱਧ ਥੋੜ੍ਹਾ ਕੁ ਪਾ ਕੇ ਇਸ ਨੂੰ ਹਿਲਾ ਲਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਡਲੇ ਨਾ ਰਹਿ ਜਾਣ। ਕੜਛੀ ਜਾਂ ਚਮਚ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਓ। ਹਿਲਾਉਣ ਨਾਲ ਇਹ ਫਾਇਦਾ ਹੁੰਦਾ ਕਿ ਤੁਹਾਡੀ ਇਹ ਜਿਹੜੀ ਲੱਪੀ ਹੈ ਇਹ ਬਹੁਤ ਵਧੀਆ ਬਣਦੀ ਹੈ। ਦੋਸਤੋ, ਜਦੋਂ ਛੋਟੇ ਹੁੰਦੇ ਸੀ ਤਾਂ ਜ਼ੁਕਾਮ ਹੋ ਜਾਂਦਾ ਜਾਂ ਸਿਰ ਪੀੜ ਹੁੰਦਾ ਸੀ ਜਾਂ ਠੰਡ ਲੱਗ ਜਾਂਦੀ ਸੀ, ਤਾਂ ਦਵਾਈ ਤੋਂ ਬਚਣ ਵਾਸਤੇ ਅਸੀਂ ਆਪਣੀ ਮਾਤਾ ਜੀ ਨੂੰ ਕਹਿੰਦੇ ਹੁੰਦੇ ਸੀ ਕਿ ਸਾਨੂੰ ਲੱਪੀ ਬਣਾ ਕੇ ਦੇ ਦਿਓ ਜਾਂ ਲੇਟੀ, ਸਾਡੇ ਵਾਲੇ ਪਾਸੇ ਲੇਟੀ ਕਹਿੰਦੇ ਸੀ। ਹੁਣ ਮੈਂ ਸਾਰਾ ਦੁੱਧ ਇਹਦੇ 'ਚ ਪਾ ਦਿੱਤਾ ਅਤੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਇਹ ਵੀ ਦੋ ਤਰ੍ਹਾਂ ਦੀ ਬਣਦੀ ਆ ਦੋਸਤੋ, ਕੁਛ ਤਾਂ ਇਸ ਨੂੰ ਸਿਪ ਦੀ ਤਰ੍ਹਾਂ ਪੀਂਦੇ ਨੇ ਅਤੇ ਕੁਛ ਥੋੜ੍ਹੀ ਕੁ ਗਾੜ੍ਹੀ ਟਾਈਪ ਜੀ, ਹਲਵੇ ਟਾਈਪ ਜੀ ਬਣਾਉਂਦੇ ਨੇ, ਕਿਉਂਕਿ ਰਾਤ ਨੂੰ ਇਹ ਪੀਣੀ ਹੁੰਦੀ ਸੀ, ਇਸ ਕਰਕੇ ਦੁੱਧ ਪਾ ਕੇ ਹੀ ਅਸੀਂ ਬਣਾਉਂਦੇ ਹੁੰਦੇ ਸੀਗੇ। ਦੁੱਧ ਵਾਲੀ ਲੇਟੀ ਬਣਾਉਣੀ, ਇੱਕ ਉਬਾਲਾ ਆਉਂਦਾ। ਤਾਂ ਫਿਰ ਅੱਜ ਮੈਂ ਖੰਡ ਦੀ ਜਗ੍ਹਾ 'ਤੇ, ਕਿਉਂਕਿ ਡਾਇਬਟਿਕ ਪੇਸ਼ੈਂਟ ਹਾਂ, ਅਤੇ ਆਪਾਂ ਇਹਦੇ 'ਚ ਖੰਡ ਨਹੀਂ ਪਾਵਾਂਗੇ, ਸਟੀਵੀਆ ਪਾਵਾਂਗੇ। ਇੱਥੇ ਮੈਂ ਖੰਡ ਦੀ ਜਗ੍ਹਾ 'ਤੇ 2 ਚਮਚ ਸਟੀਵੀਆ ਪਾ ਰਿਹਾ। ਬੇਸਨ ਦੋਸਤੋ ਗਲੂਟਨ ਫਰੀ ਹੁੰਦਾ, ਤਾਂ ਆਪਣੀ ਡਾਈਟ ਦੇ ਵਿੱਚ ਬੇਸਨ ਨੂੰ ਜ਼ਿਆਦਾ ਸ਼ਾਮਲ ਕਰਨਾ ਚਾਹੀਦਾ। ਗਲੂਟਨ ਫਰੀ ਦੇ ਨਾਲ ਨਾਲ ਇਹ ਗਰਮ ਵੀ ਹੁੰਦਾ ਹੈ, ਤਾਂ ਇਸ ਦਾ ਸੇਵਨ ਹੈ ਜਿਹੜਾ ਉਹ ਸਰਦੀਆਂ ਵਿੱਚ ਜ਼ਿਆਦਾ ਕਰੋਗੇ ਤਾਂ ਠੰਡ ਘੱਟ ਲੱਗੇਗੀ। ਬੇਸਨ ਦਾ ਦੁੱਧ ਵਾਲਾ ਸ਼ੀਰਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ, ਜਿਸ ਨੂੰ ਲੱਪੀ ਵੀ ਕਹਿੰਦੇ ਨੇ, ਬੇਸਨ ਦੀ ਲੱਪੀ ਅਤੇ ਬੇਸਨ ਦੀ ਲੇਟੀ। ਜ਼ਿਆਦਾ ਆਪਾਂ ਇਸ ਨੂੰ ਹੋਰ ਗਾੜ੍ਹਾ ਨਹੀਂ ਕਰਾਂਗੇ ਅਤੇ ਆਓ ਹੁਣ ਆਪਾਂ ਇਸ ਨੂੰ ਸਰਵ ਕਰਦੇ ਹਾਂ। ਬੇਸਨ ਦੀ ਲੱਪੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ।
ਦੋਸਤੋ, ਇਹ ਸਿਪ ਵਾਲੀ ਲੱਪੀ ਬਣੀ ਹੈ। ਇਸ ਨੂੰ ਗਰਮ ਗਰਮ ਨੂੰ ਹੀ ਪੀਤਾ ਜਾਂਦਾ ਹੈ ਤੇ ਗਰਮ ਗਰਮ ਪੀਣ ਤੋਂ ਬਾਅਦ ਫਿਰ ਰਜਾਈ ਦੇ ਵਿੱਚ ਹੀ ਲੁੱਕ ਕੇ ਪੈ ਜਾਂਦੇ ਹੁੰਦੇ ਸੀ। ਲੇਟੀ ਵੀ ਪੰਜਾਬ ਦੇ ਵਿੱਚ ਇਸ ਨੂੰ ਤਾਂ ਹੀ ਕਹਿੰਦੇ ਸੀ ਕਿ ਇਹ ਪੀਓ ਤੇ ਲੇਟ ਜਾਓ, ਬਸ ਉਸ ਤੋਂ ਬਾਅਦ ਨਹੀਂ ਉੱਠਣਾ। ਤੋ ਇਸ ਤਰ੍ਹਾਂ ਦੀ ਵਧੀਆ ਵਧੀਆ ਰੈਸਪੀਜ਼ ਦੇਖਣ ਵਾਸਤੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ YouTube channel punjabiya da tadka ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਕੀਮਤੀ ਹੈ। ਸਤਿ ਸ੍ਰੀ ਅਕਾਲ ਜੀ।